ਮਿੱਤਰੋ, ਆਹ ਹਾਲ ਹੋਏ ਪਏ ਨੇ ਟਰੱਕ ਵਾਲਿਆਂ ਤੋਂ ਬਗੈਰ। ਆਹ ਦੇਖ ਲਓ, ਇੱਕ ਪੰਪ ਦੀ ਤਸਵੀਰ ਹੈ ਤਾਂ ਬਾਕੀ ਸਾਰੇ ਪੰਪਾਂ ਤੇ ਇਹੀ ਹਾਲ ਹੈ। ਕਹਿੰਦਾ ਐਸਾ ਕੀ ਚੜਿਆ ਜਨੂਨ ਮੋਦੀਆ, ਜੋ ਕਾਲੇ ਲਿਆਇਆ ਕਾਨੂੰਨ ਮੋਦੀਆ। ਪਹਿਲਾਂ ਕਿਸਾਨਾਂ ਦੀ, ਹੁਣ ਡਰਾਈਵਰਾਂ ਦੀ ਤੂੰ ਮਾੜੀ ਕਰਤੀ ਜੂਨ ਮੋਦੀਆ। ਐਕਸੀਡੈਂਟ ਹੋਣ ਤੇ 10 ਸਾਲ ਦੀ ਸਜ਼ਾ ਤੇ 10 ਲੱਖ ਦਾ ਜੁਰਮਾਨਾ। 15,000 ਤਨਖਾਹ ਲੈਣ ਵਾਲਾ ਕਿੱਥੋਂ ਭਰ ਦੂਗਾ ਹਰਜਾਨਾ? ਜਦ ਆਪਦੀ ਆਈ ਤੇ ਆ ਜਾਣਾ, ਇਹ ਵੀ ਐਵੇਂ ਚੱਕਦੇ ਆ ਫੱਟੇ। ਉਹ ਕਰਤਾ ਚੱਕਾ ਜਾਮ, ਜਾ ਕੇ ਫੜਨੀ ਡਰਾਈਵਰਾਂ ਦੇ।
ਬੈਕ ਉੱਤੇ ਬੋਲਣੇ ਦੀ ਹੈਬਿਟ ਨਹੀਂ, ਜੱਟ ਫੇਸ ਤੇ ਫਰੰਟ ਗੱਲਾਂ ਕਰੇ ਖਰੀਆਂ। ਐਨੀ ਬੈਰੀਆਂ ਚ will power ਕਿੱਥੇ, ਜਿੱਥੋਂ ਤੱਕ ਮਿੱਤਰਾਂ ਨੇ ਮਾਰਾਂ ਕਰੀਆਂ।
ਦਿਲ ਪਾਣੀ ਵਾਂਗੂ ਸਾਫ਼, ਨੀਤਾਂ ਨਹੀਂਓ ਖੋਟੀਆਂ। sainipb13 ਤੇਰਾ ਨਾਮ, ਮੇਰਾ ਪਿੰਡ ਚੋਟੀਆਂ। ਹਾਂਜੀ, ਸਤਿ ਸ਼੍ਰੀ ਅਕਾਲ ਜੀ, welcome back to another video. Today I am going to show you the power of truck drivers in our India. ਤੇ ਆਹ ਦੇਖ ਸਕਦੇ ਹੋ ਤੁਸੀਂ, ਆਹ ਲਾ ਰਖੇ ਨੇ ਜਾਮ। ਇਕੱਲੇ ਇੱਕ ਪੰਪ ਦਾ ਹਾਲ ਨਹੀਂ ਹੈਗਾ, ਇਹ ਸਾਰਿਆਂ ਦਾ ਆਂਦੇ ਆਂਦੇ ਦੇਖਦਾ ਆ। ਆਹ ਚੱਕ ਰਿਹਾ ਹੀ ਕੰਮ, ਸਾਰਾ ਕੁਝ ਬੰਦ ਕਰਤਾ, ਟਰੱਕ ਟਰੁੱਕ ਤੇ ਤੇਲ ਤੂਲ ਪਹੁੰਚ ਨਹੀਂ ਰਿਹਾ, ਤੁਸੀਂ ਦੇਖ ਸਕਦੇ ਹੋ। ਇਹ ਹਾਲ ਕਰਤਾ। ਮਤਲਬ ਚਲੋ ਜਨਤਾ ਹੁੰਦੀ ਯਾਰ ਪਰੇਸ਼ਾਨ, ਆਪਾਂ ਨੂੰ ਪਤਾ ਯਾਰ ਵੀ ਜਨਤਾ ਪਰੇਸ਼ਾਨ ਹੁੰਦੀ ਹੈ ਨਾ, ਤਾਂ ਆਪਾਂ ਮੰਨਦੇ ਆ ਇਹ ਗੱਲ ਨੂੰ, ਪਰ ਉਹ ਵੀ ਤਾਂ ਪਰੇਸ਼ਾਨ ਹੁੰਦੇ ਨੇ। ਹੁਣ ਜੇ ਕੋਈ ਟਰਾਲਾ ਚਲਾ ਰਿਹਾ ਕੋਈ, ਹੈ ਨਾ, ਤੇ ਜਾਣੇ ਅਣਜਾਣੇ ਚ ਚੱਲ ਉਹ ਤੋਂ ਨਹੀਂ ਹੁੰਦਾ ਕੰਮ, ਕੋਈ ਹੋਰ ਗੱਡੀ ਵਾਲਾ ਜਾਂ ਕੋਈ ਵੀ ਆ ਮੋਟਰਸਾਈਕਲ ਵਾਲਾ, ਮਤਲਬ ਉਹਦੇ 'ਚ ਮਾਰ ਗਿਆ ਯਾਰ ਕੁਛ ਨਾ ਕੁਛ, ਹੈ ਨਾ, ਮੋਟਰਸਾਈਕਲ ਜਾਂ ਗੱਡੀ ਮਾਰ ਗਿਆ, ਸਾਈਕਲ ਸੂਕਲ ਮਾਰ ਗਿਆ ਤੇ ਉਹਦੀ ਡੈਥ ਹੋ ਗਈ ਔਨ the spot, ਤਾਂ ਮਤਲਬ ਐਂ ਕਹਿੰਦੇ ਨੇ ਵੀ ਉਹਨੂੰ 10 ਸਾਲ ਦੀ ਸਜ਼ਾ ਹੋਵੇ ਤੇ 10 ਲੱਖ ਦਾ ਜੁਰਮਾਨਾ। ਜਦ ਕਿ ਜਦੋਂ ਗੱਲ ਆਉਂਦੀ ਹੈ ਪਰਚੇ ਦੀ ਜਾਂ ਫਿਰ ਇਨਸਾਫ ਦੀ, ਤਾਂ ਹੈਵੀ ਗੱਡੀ ਵਾਲੇ ਤੇ ਹੀ ਹਮੇਸ਼ਾ ਜਿਹੜਾ ਇਹ ਦੋਸ਼ ਜ਼ਿਆਦਾ ਲੱਗਦਾ ਤੇ ਉਹਨੂੰ ਹੀ ਗੁਨਾਹਗਾਰ ਮੰਨਿਆ ਜਾਂਦਾ, ਉਹਨੂੰ ਹੀ ਮਤਲਬ ਮੰਨਿਆ ਜਾਂਦਾ ਵੀ ਇਹਨੇ ਮਤਲਬ ਇਹਦੀ ਗਲਤੀ ਹੈ ਨਾ। ਤਾਂ ਮਤਲਬ ਛੋਟੀ ਗੱਡੀ ਵਾਲੇ ਨੂੰ ਜਾਂ ਕੋਈ ਮੋਟਰਸਾਈਕਲ ਸਾਈਕਲ ਵਾਲਿਆਂ ਨੂੰ ਕੋਈ ਨਹੀਂ ਇਸ ਹਿਸਾਬ ਦਾ ਉਹ ਕਰਦਾ ਨਾ, ਜਿਹੜਾ ਮਰ ਗਿਆ ਉਹਦੇ ਨਾਲ ਸਿੰਪਥੀ ਹੋ ਜਾਂਦੀ ਹੈ ਲੋਕਾਂ ਦੀ, ਹੈ ਨਾ। ਤੇ truck driver ਆ, ਉੱਥੋਂ ਭੱਜਣਾ ਹੀ ਪੈਂਦਾ ਉਹਨੂੰ, ਕਿਉਂਕਿ ਜੇ ਉੱਥੇ ਖੜ ਜੇ ਤਾਂ ਜਨਤਾ ਮਾਰ ਦਿੰਦੀ ਆ। ਤਾਂ ਡਰਾਈਵਰ ਹੋਵੇ ਕਿਹੜੇ ਪਾਸੇ, ਮੈਨੂੰ ਐਸੋ। ਆਹ ਤਾਂ ਹਲੇ ਥੋੜਾ ਜਿਹਾ ਹਾਲ ਹੈ, ਤੁਸੀਂ ਦੇਖ ਸਕਦੇ ਹੋ, ਇਹ ਤਾਂ ਕਈ ਪੰਪਾਂ ਦਾ ਹਾਲ ਹੈ ਤੇ ਕਈਆਂ ਦਾ ਕੀ, ਮੈਂ ਆਪਣਾ ਝੋਟਿਆਂ ਦਾ ਚੱਲਦਾ ਰਿਹਾ ਸੀ ਤੇ ਪੰਪਾਂ ਦਾ ਹਾਲ ਇਹੀ ਹੈ। ਤੇ ਐਂ ਦੇਖ ਲਓ, ਇਹਦਾ ਪੰਪਾਂ ਦਾ ਹੀ ਹਾਲ ਹੋਇਆ। ਜੇ ਰੋਟੀ ਪਾਣੀ ਕਨੀਓ, ਦਾਲ ਸਬਜ਼ੀਆਂ ਕਨੀਓ, ਦੁੱਧ ਦੱਧ ਕਨੀਓ, ਸਾਰਾ ਕੁਝ ਮਤਲਬ ਇਹ ਸਿਸਟਮ ਹੋ ਗਿਆ, ਤਾਂ ਕੀ ਕਰੂਗਾ ਮੋਦੀ? ਫੇਰ ਕੀ ਕਰੂਗਾ? ਇਹ ਦੇਸ਼ ਬੰਦ ਕਰ ਦੇਣਗੇ। ਟ੍ਰੇਨਾਂ ਨਾਲ ਤੇਰਾ ਐਡੀ ਦੂਰ ਤੱਕ ਸਮਾਨ ਨਹੀਂ ਪਹੁੰਚਦਾ ਹੈਗਾ। ਟ੍ਰੇਨਾਂ ਤੋਂ ਅੱਗੇ ਲੈਣ ਵਾਲੇ, ਅੱਗੇ ਪਹੁੰਚਾਉਣ ਵਾਲੇ ਟਰਾਲੇ ਹੀ ਹੁੰਦੇ ਨੇ, ਠੀਕ ਹੈ ਨਾ। ਅਸੀਂ ਖੁੱਲ੍ਹ ਕੇ ਸਪੋਰਟ ਕਰਦੇ ਹਾਂ, ਕਿਉਂਕਿ ਪਹਿਲਾਂ ਕਿਸਾਨਾਂ ਨੂੰ ਤੰਗ ਕਰਿਆ ਸੀਗਾ, ਹੁਣ ਇਹਨਾਂ ਨੂੰ ਵਿਚਾਰਿਆਂ ਨੂੰ ਰੋਜੀ ਰੋਟੀ ਕਮਾ ਲੈਣ ਦੇ। 15, 10-15 ਹਜ਼ਾਰ ਤੇ ਕੰਮ ਕਰਦੇ ਹੁੰਦੇ ਨੇ, ਕਿਉਂ ਟੱਬਰ ਨਹੀਂ ਪਾਲਣ ਦਿੰਦਾ ਇਹਨਾਂ ਨੂੰ ਤੂੰ? ਇਹਨਾਂ ਨੇ ਵੀ ਟੱਬਰ ਪਾਲਣਾ ਹੈ। ਇਹ ਕੋਈ ਜ਼ਰੂਰੀ ਨਹੀਂ ਹੁੰਦਾ ਹੈਗਾ ਵੀ ਹਾਂ ਇਹ ਟਰੱਕ ਵਾਲੇ ਦੀ ਹਮੇਸ਼ਾ ਗਲਤੀ ਹੁੰਦੀ ਹੈ। ਮੈਂ ਬਥੇਰੀ ਵਾਰ ਦੇਖਿਆ ਸੰਗਲ ਫੜ ਕੇ, ਜੇ ਮੈਨੂੰ ਕਲਿੱਪ ਮਿਲੀ ਵੀਡੀਓ ਪਾਉਂਗਾ ਵਿੱਚ, ਸੰਗਲ ਫੜ ਕੇ ਟਰਾਲੇ ਦਾ ਤੇ ਉਹਦੇ ਪਿੱਛੇ ਪਿੱਛੇ ਜਾ ਰਿਹਾ ਹੁੰਦਾ ਮੋਟਰਸਾਈਕਲ ਵਾਲਾ। ਜੇ ਅੱਗੋਂ ਟਰੱਕ ਵਾਲਾ ਬ੍ਰੇਕ ਮਾਰੇ, ਕੋਈ ਨਾ ਜਾਣੇ ਅੱਗੇ ਮੋੜ ਤੋਂ ਕੋਈ ਚੀਜ਼ ਨਿਕਲਿਆ ਹੋਵੇ ਤੇ ਉਹਨੂੰ ਤਾਂ ਬ੍ਰੇਕ ਮਾਰਨੇ ਪੈਣਗੇ, ਤੇ ਟਰੱਕ ਵਾਲੇ ਦੇ ਮੋਟਰਸਾਈਕਲ ਵਾਲਾ ਕਿੱਥੇ ਜਾਊਗਾ? ਜਮਾਂ ਐਨ ਅਗਲੇ ਪਾਸੇ।
ਜਾਂ ਗੱਡੀ ਵਾਲਾ ਜਾਂ ਟਰੱਕ ਵਾਲਾ ਹੈ ਨਾ, ਕੋਈ ਵੀ ਹੋਵੇ, ਉਹਦੇ ਪਿੱਛੇ ਜਾ ਰਿਹਾ ਬੰਦਾ ਜੇ ਬ੍ਰੇਕ ਮਾਰੂਗਾ ਤਾਂ ਮੋਟਰਸਾਈਕਲ ਵਾਲਾ ਦਾ ਜਮਾ ਪਿੱਛੇ ਤੱਕ ਅੱਗੇ ਹੋ ਜੂਗਾ ਨਾ। ਤਾਂ ਇਹਦੇ ਵਿੱਚ ਕੋਈ ਉਹ ਨਹੀਂ ਹੁੰਦਾ ਹੈਗਾ ਵੀ ਟਰੱਕ ਵਾਲੇ ਦੀ ਉਹ ਗਲਤੀ ਹੁੰਦੀ ਆ। ਤਾਂ ਅਸੀਂ ਖੁੱਲ੍ਹ ਕੇ ਸਪੋਰਟ ਕਰਦੇ ਹਾਂ ਬਈ, ਅਸੀਂ ਤਾਂ ਵਧੀਆ ਯਾਰ, ਹੱਕ ਲਓ ਆਪਣੇ, ਹੈ ਨਾ, ਤੇ ਕੋਈ ਚੱਕਰ ਨਹੀਂ ਹੈਗਾ, ਆਪਦੇ ਕਾਨੂੰਨ ਕਰਾਉਣ ਜੇ ਵਾਪਸ ਕਰਾਓ। ਜ਼ਰੂਰੀ ਥੋੜ੍ਹੀ ਹੈ ਤੁਸੀਂ ਮਰਨ ਵਾਸਤੇ ਥੋੜ੍ਹੀ ਜੰਮੇ ਹੋ ਵੀ 10-10 ਸਾਲ ਜੇਲ੍ਹਾਂ 'ਚ ਤੁਸੀਂ ਕੱਟੋਗੇ, ਹੈ ਨਾ, 10-10 ਲੱਖ ਰੁਪਏ ਜੁਰਮਾਨਾ ਭਰੋਗੇ। 10-10 ਹਜ਼ਾਰ ਰੁਪਇਆ ਲੈਣ ਵਾਲਾ ਕਿੱਥੋਂ ਜੁਰਮਾਨਾ ਭਰ ਦੂਗਾ ਯਾਰ, ਜਦ ਕਿ ਗਲਤੀ ਤੁਹਾਡੀ ਵੀ ਨਹੀਂ ਹੁੰਦੀ ਹੈਗੀ। ਚਲੋ ਹੁੰਦਾ ਕਈ ਵਾਰੀ, ਮੈਂ ਨਹੀਂ ਕਹਿੰਦਾ ਸਾਰੀ ਟਰੱਕ ਡਰਾਈਵਰਾਂ ਤੋਂ ਨਹੀਂ ਹੋਇਆ ਕਦੇ ਨਾ ਕੁਛ ਹੋ ਜਾਂਦਾ, ਚੱਲ ਉਹ ਗੱਲ ਵੱਖ ਹੈ, ਬਟ ਮੋਸਟਲੀ ਇਹੀ ਗੱਲ ਦੇਖੀ ਗਈ ਆ ਕਿ ਗਲਤੀ ਕਿਸੇ ਹੋਰ ਦੀ ਹੁੰਦੀ ਆ, ਛੋਟੀ ਗੱਡੀ ਵਾਲੇ ਦੀ, ਮੋਟਰਸਾਈਕਲ ਵਾਲੇ ਦੀ ਗਲਤੀ ਹੁੰਦੀ ਆ ਤੇ ਆਰੋਪ ਕਿਤੇ ਲੱਗਦਾ ਹੈਵੀ ਗੱਡੀ ਵਾਲੇ ਤੇ, ਟਰਾਲੇ ਵਾਲੇ ਤੇ। ਇਹ ਗੱਲਾਂ ਹੁੰਦੀਆਂ ਨੇ, ਇਹਨਾਂ ਕਰਕੇ ਸਪੋਰਟ ਕਰ ਰਹੇ ਹਾਂ, ਹੋਰ ਕਾਸੇ ਕਰਕੇ ਨਹੀਂ। ਆਹ ਦੇਖ ਲਓ ਤੁਸੀਂ ਫਿਰ, ਨਹੀਂ ਇਹ ਹਾਲ ਹੋ ਜਾਣੇ ਨੇ। ਇਹ ਤਾਂ ਇਕੱਲੇ ਤੇਲ ਕੰਨੀਓ ਹੈ, ਇਹ ਤਾਂ ਇਕੱਲੇ ਤੇਲ ਕੰਨੀਓ ਹੈ। ਤੇ ਬਾਕੀ ਜੇ ਰਾਸ਼ਨ ਰੂਸ਼ਨ ਬੰਦ ਹੋ ਗਿਆ, ਹੋਰ ਸਿਸਟਮ ਆਪਣਾ ਦਾਲ ਪਾਣੀ ਦੁੱਧ ਦੱਪਾ ਸਾਰਾ ਕੁਝ ਬੰਦ ਹੋ ਗਿਆ, ਫਿਰ ਹਿਸਾਬ ਲਾ ਲਿਓ ਵੀ ਕੀ ਬਣੂਗਾ ਕੀ ਨਹੀਂ। ਤੇ ਖੁੱਲ੍ਹ ਕੇ ਸਪੋਰਟ ਕਰੋ, ਇਹ ਵੀ ਆਪਣੇ ਭਰਾ ਹੀ ਨੇ ਤੇ ਕੋਈ ਚੱਕਰ ਨਹੀਂ। ਇੰਨਾ ਇੰਨਾ ਟਾਈਮ ਯਾਰ ਘਰੋਂ ਬਾਹਰ ਰਹਿੰਦੇ ਨੇ ਨਾ ਇਹ, ਤੇ ਆਪਦੇ ਟੱਬਰ ਵਾਸਤੇ, ਪਾਲਣ ਵਾਸਤੇ ਹੈ ਨਾ, ਢਿੱਡ ਵਾਸਤੇ ਬਾਹਰ ਫਿਰਦੇ ਨੇ, ਤੇ ਇਹਨਾਂ ਦੀ ਵੀ ਸਪੋਰਟ ਕਰੋ ਯਾਰ, ਐਡਾ ਕੋਈ ਚੱਕਰ ਨਹੀਂ ਹੁੰਦਾ। ਬਾਹਲਾ ਕੁਝ ਨਹੀਂ ਕਹਿੰਦਾ ਵੀਡੀਓ ਦੇ ਵਿੱਚ, ਬਸ ਗੱਲ ਇੰਨੀ ਆ ਵੀ ਮੈਂ ਇੰਸਟਾਗ੍ਰਾਮ ਤੇ ਵੀਡੀਓ ਪਾਈ ਸੀ, ਬਹੁਤ ਚੜ੍ਹ ਗਈ ਉਹ ਬਹੁਤ ਜ਼ਿਆਦਾ, ਤੇ ਮੈਂ ਟਰੱਕ ਡਰਾਈਵਰਾਂ ਦੇ ਹੱਕ 'ਚ ਵੀਡੀਓ ਪਾਈ ਸੀ। ਤੇ ਜਿਹੜੀਆਂ ਮੈਂ ਗੱਲਾਂ ਕਹੀਆਂ ਨੇ ਇਹਨਾਂ ਬਾਰੇ ਦੱਸ ਦਿਓ ਇੱਕ ਵਾਰੀ ਵੀ ਇਹ ਸਹੀ ਨੇ ਕਿ ਗਲਤ ਨੇ। ਇੱਕ ਵਾਰ ਜ਼ਰੂਰ ਦੱਸਿਓ ਵੀ ਸਹੀ ਨੇ ਕਿ ਗਲਤ ਨੇ ਇਹਨਾਂ 'ਚ, ਜੇ ਮੈਂ ਕਿਤੇ ਵੀ ਕੁਝ ਗਲਤ ਕਿਹਾ ਹੋਵੇ। ਮੈਂ ਸਪੋਰਟ ਕਰ ਰਿਹਾ ਤਾਂ ਕਰ ਰਿਹਾ ਵੀ ਯਾਰ ਇਹ ਵੀ ਮਤਲਬ ਬੰਦੇ ਨੇ, ਇਹ ਕੋਈ ਜ਼ਰੂਰੀ ਥੋੜ੍ਹੀ ਨਾ ਹੁੰਦਾ ਯਾਰ, ਇਹਨਾਂ ਬਿਨਾਂ ਦੇਸ਼ ਨਹੀਂ ਚੱਲ ਸਕਦਾ ਹੈਗਾ, ਇਹਨਾਂ ਬਿਨਾਂ ਨਹੀਂ ਚੱਲ ਸਕਦਾ ਦੇਸ਼। ਆਹ ਹਾਲ ਦੇਖ ਸਕਦੇ ਹੋ, ਮੈਂ ਦੁਬਾਰਾ ਦਿਖਾ ਦਿੰਦਾ ਤੁਹਾਨੂੰ। ਪੰਪ ਬਸ ਤੇਲ ਬੰਦ ਹੋਣ ਵਾਲੇ ਨੇ, ਤੇਲ ਮੁੱਕਣ ਵਾਲੇ ਨੇ। ਮੈਂ ਤਾਂ ਭਰਾ ਲਿਆ 20 ਲੀਟਰ ਦੀ ਟੈਂਕੀ, ਮੈਂ ਆਪਣਾ ਕੇਨੀ ਮੈਂ ਤਾਂ ਘਰੇ ਭਰਾ ਕੇ ਰੱਖਤੀ ਤੇ ਗੱਡੀ 'ਚ ਪਵਾ ਲਿਆ ਮੈਂ ਤਾਂ ਤੇਲ। ਮਤਲਬ ਕੋਈ ਨਹੀਂ ਯਾਰ, ਜਨਤਾ ਪਰੇਸ਼ਾਨ ਹੋ ਜੂਗੀ, ਅਸੀਂ ਪਰੇਸ਼ਾਨ ਹੋ ਜਾਵਾਂਗੇ, ਕੋਈ ਚੱਕਰ ਨਹੀਂ, ਪਰ ਤੁਸੀਂ ਆਪਦੇ ਹੱਕ ਹੁੱਕ ਜੇ ਲੈ ਕੇ ਰਹੀਓ, ਆਪਣੇ ਜਿਹੜੇ ਕਾਨੂੰਨ ਜੇ ਉਹ ਵਾਪਸ ਕਰਾ ਕੇ ਰਹੀਓ। ਮੈਂ ਮੁੱਕਦੀ ਗੱਲ ਇਹੀ ਦੱਸਦਾ। ਤੇ ਆਪਣਾ ਚੈਨਲ ਹੈ ਜਿਹੜਾ ਮੈਂ ਡੇਲੀ ਵਲੌਗਸ ਪਾਉਂਦਾ ਵੈਸੇ ਤਾਂ, ਪਰ ਮੈਟਰ ਆਫ ਨੇਸ਼ਨ ਜਿਹੜੇ ਇਹ ਜਿਹੇ ਉੱਠਦੇ ਨੇ ਮੁੱਦੇ, ਮੈਂ ਉਹਨਾਂ ਤੇ ਹੀ ਬੋਲ ਪੈਂਦਾ ਕਦੇ ਕਦੇ, ਕਿਉਂਕਿ ਯਾਰ ਕਦੇ ਕਦੇ ਹੁੰਦਾ ਹੈ ਨਾ, ਊਂ ਤਾਂ ਆਪਾਂ ਨੂੰ ਕੀ ਲੋੜ ਹੁੰਦੀ ਹੈ ਬੋਲਣ ਦੀ ਯਾਰ, ਪਰ ਕਦੇ ਕਦੇ ਹੁੰਦਾ ਵੀ ਇਹ ਗਲਤ ਹੋ ਰਿਹਾ ਯਾਰ, ਇਹਦੇ ਖਿਲਾਫ ਆਪਾਂ ਨੂੰ ਆਵਾਜ਼ ਚੱਕਣੀ ਚਾਹੀਦੀ। ਆਪਾਂ ਪੜ੍ਹੇ ਲਿਖੇ ਆ ਨਾ, ਆਪਾਂ 18 ਪਲੱਸ ਆ, ਸਾਰੇ ਰਾਈਟਸ ਆਪਾਂ ਨੂੰ ਪਤਾ ਨੇ, ਹੈ ਨਾ, ਤਾਂ ਆਪਾਂ ਨੂੰ ਆਵਾਜ਼ ਚੱਕਣੀ ਚਾਹੀਦੀ ਹੈ ਜਿੱਥੇ ਜਿੱਥੇ ਮਤਲਬ ਕੋਈ ਗਲਤ ਹੋ ਰਿਹਾ। ਜੇ ਆਪਾਂ ਹੀ ਇੱਕ ਦੂਜੇ ਨਾਲ ਨਹੀਂ ਖੜਾਂਗੇ ਤਾਂ ਇਹ ਸਰਕਾਰਾਂ ਆਪਾਂ ਨੂੰ ਮਾਰ ਦੇਣਗੀਆਂ, ਇਹ ਤਾਨਾਸ਼ਾਹੀ ਹੈ ਬਿਲਕੁਲ। ਤੇ ਜਿਹੜੇ ਮੋਦੀ ਭਗਤ ਆ, ਦੇਖੋ ਮੇਰੀ ਗੱਲ ਦਾ ਗੁੱਸਾ ਨਾ ਕਰਿਓ, ਮੈਂ ਕਿਸੇ ਪਾਰਟੀ ਨਾਲ ਨਹੀਂ ਖੜਿਆ ਹੈਗਾ, ਨਾ ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਹੈਗਾ, ਨਾ ਕਿਸੇ ਦਾ ਵਰਕਰ ਹੈਗਾ, ਮੈਂ ਕਿਸੇ ਪਾਰਟੀ ਨੂੰ ਸਪੋਰਟ ਨਹੀਂ ਕਰਦਾ। ਮੇਰੇ ਕੰਨੀ ਤਾਂ ਸਾਰੇ ਹੀ ਦੇਸ਼ ਖਾਊ ਨੇ, ਠੀਕ ਹੈ। ਪਰ ਮੁੱਕਦੀ ਗੱਲ ਐਂ ਦੱਸਦਾ, ਜਿਹੜੇ ਅੰਧ ਭਗਤ ਆ ਮੋਦੀ ਪਿੱਛੇ ਲੱਗ ਰਹੇ ਨੇ, ਕਹਿੰਦੇ ਜੀ ਸਾਡਾ ਮੰਦਿਰ ਬਣਾ ਕੇ ਦੇਤਾ, 1800 ਕਰੋੜ ਰੁਪਈਆ ਉੱਥੇ ਲਾਤਾ। ਮੰਦਿਰ ਛੋਟੇ ਨੇ ਜਿਹੜੇ ਬਣੇ ਹੋਏ ਨੇ, ਉੱਥੇ ਵੀ ਆਪਣੀ ਆਸਥਾ ਹੈ, ਮੈਂ ਗਲਤ ਨਹੀਂ ਕਹਿ ਰਿਹਾ, ਮੈਂ ਵੀ ਮੱਥਾ ਮੁੱਥਾ ਟੇਕਿਆ ਨਾ, ਕੋਈ ਚੱਕਰ ਨਹੀਂ। ਹਰੇਕ ਧਾਰਮਿਕ ਸਥਾਨ ਤੇ ਮੇਰੇ ਯਾਰ ਮਿੱਤਰ ਬੜੇ ਹੈਗੇ ਨੇ, ਹਿੰਦੂ ਨੇ ਤੇ ਮੁਸਲਮਾਨ ਚੋਂ ਵੀ ਹੈਗੇ ਨੇ ਮੇਰੇ ਯਾਰ ਮਿੱਤਰ, ਤੇ ਉੱਥੇ ਜਾ ਕੇ ਅਸੀਂ ਤਾਂ ਨਮਾਜ਼ ਪੜ੍ਹਿਆ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ। ਮੇਰੇ ਲਈ ਪਹਿਲਾ ਧਰਮ ਇਨਸਾਨੀਅਤ ਹੈ। ਹੁਣ ਇੱਥੇ ਐ ਨਾ ਕਹਿਣ ਲੱਗ ਜਿਓ ਜਿਹੜੇ ਦੇਸ਼ ਭਗਤ ਨੇ, ਮੋਦੀ ਭਗਤ ਨੇ, ਵੀ ਇਹ ਗਲਤ ਕਹਿ ਰਿਹਾ ਜਾਂ ਕੁਛ। ਮੈਂ ਮੱਥਾ ਟੇਕਿਆ ਨਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈਗੀ। ਮੈਂ ਖੁਦ ਸਿੱਖ ਧਰਮ ਤੋਂ ਬਿਲੋਂਗ ਕਰਦਾ, ਮੈਨੂੰ ਕੋਈ ਪ੍ਰੋਬਲਮ ਨਹੀਂ ਹੈ ਚੀਜ਼ਾਂ ਤੇ। ਪਰ ਇੱਕ ਗੱਲ ਦੱਸਦਾ, 1800 ਕਰੋੜ ਰੁਪਇਆ ਉੱਥੇ ਲਾਤਾ, ਉਹਦੇ ਨਾਲ ਗਰੀਬੀ ਚੱਕ ਦਿੰਦਾ ਯਾਰ। ਦੇਸ਼ 'ਚ ਬਥੇਰੇ ਗਰੀਬ ਨੇ ਹਨਾ, ਬਥੇਰਿਆਂ ਕੋਲ ਘਰ ਨਹੀਂ ਹੈਗੇ, ਬਥੇਰੇ ਝੌਂਪੜੀ ਵਾਲੇ ਨੇ। ਹੁਣ G20 ਸੰਮੇਲਨ ਹੋਇਆ ਸੀਗਾ ਦਿੱਲੀ 'ਚ, ਉੱਥੇ ਉੱਥੇ ਉਹਨੇ ਬੈਨਰ ਜੇ ਲਵਾਤੇ, ਮਤਲਬ ਵੀ ਇਹਦੇ ਬਾਹਰ-ਬਾਹਰ ਚਲੋ, ਜਿਹੜੇ ਆਟੋ ਰਿਕਸ਼ੇ ਵਾਲੇ ਨੇ ਉਹ ਬਾਹਰ-ਬਾਹਰ ਘੁੰਮੋ, ਵੀ ਜਿਹੜੇ ਬੰਦੇ ਇੱਥੇ ਬਾਹਰੋਂ ਆਣਗੇ ਉਹਨਾਂ ਨੂੰ ਦਿਖਣ ਨਾ ਵੀ ਇੰਨੀ ਗਰੀਬੀ ਹੈ ਦੇਸ਼ ਦੇ ਵਿੱਚ। ਜਿੱਥੇ ਦੇ ਕੂੜੇ ਦੇ ਢੇਰ ਸੀਗੇ ਜਿੱਥੇ ਜਿੱਥੇ, ਉੱਥੇ ਪੋਸਟਰ ਲਵਾ ਰੱਖੇ ਨੇ। ਮੈਂ ਦਿੱਲੀ ਗਿਆ ਸੀਗਾ ਪਿੱਛੇ ਜੇ, ਵੀ ਆਟੋ ਊਟੋ ਤਾਂ ਦਿਖਣੇ ਨਾ, ਗਰੀਬੀ ਤਾਂ ਦਿਖੇ ਹੀ ਨਾ। ਕਿਉਂ ਬਈ ਇਹ ਐਂ ਕਰਕੇ ਲੁਕੋ ਲੇਗਾ? ਐਂ ਕਿਹੜਾ ਦੁਨੀਆ ਨੂੰ ਪਤਾ ਨਹੀਂ ਹੈਗਾ ਵੀ ਆਪਣੇ ਦੇਸ਼ 'ਚ ਚੱਲ ਕੀ ਰਿਹਾ, ਕੀ ਚੀਜ਼ ਹੈ ਕੀ ਨਹੀਂ। ਐਂ ਕਰਕੇ ਨੀ ਲੁਕੋ ਸਕਦਾ। ਜੇ ਗਰੀਬਾਂ ਤੇ ਲਾ ਦਿੰਦਾ ਫਿਰ ਕੀ ਹੋ ਜਾਂਦਾ? ਦੇਸ਼ ਦੀ ਗਰੀਬੀ ਚੱਕੀ ਜਾਂਦੀ। ਮੱਥਾ ਤਾਂ ਟੇਕਣਾ ਆਪਾਂ ਇਹ ਮੰਦਰਾਂ 'ਚ ਵੀ ਟੇਕਿਆ, ਮੈਂ ਰੱਬ ਤਾਂ ਇੱਥੇ ਵੀ ਹੈ। ਜੇ ਆਪਾਂ ਕਹਿੰਦੇ ਹਾਂ ਪੂਜਾ ਤਾਂ ਇੱਥੇ ਵੀ ਹੁੰਦੀ, ਆਰਤੀ ਤਾਂ ਇੱਥੇ ਵੀ ਹੁੰਦੀ ਹੈ, ਇੱਥੇ ਮੱਥਾ ਟੇਕ ਲੈਂਦੇ ਆਪਾਂ, ਕਿੱਡੀ ਗੱਲ ਹੁੰਦੀ ਆ। ਰੱਬ ਤਾਂ ਰੱਬ ਹੀ ਆ। ਸ਼੍ਰੀ ਰਾਮ ਨੇ ਤਾਂ ਨਹੀਂ ਕਿਹਾ ਹੈਗਾ ਵੀ ਮੈਨੂੰ ਐਡੇ ਬੜੇ ਮੰਦਿਰ 'ਚ ਹੀ ਰੱਖੋ। ਇੱਥੇ ਵੀ ਮੂਰਤੀਆਂ ਨੇ ਬਥੇਰੀ ਥਾਂ ਯਾਰ, ਲੋਕ ਆਸਥਾ ਵਾਸਤੇ ਜਾਂਦੇ ਨੇ ਉੱਥੇ, ਪੂਜਾ ਪਾਠ ਕਰਦੇ ਨੇ ਹਨਾ, ਬਹਿੰਦੇ ਨੇ ਉੱਥੇ, ਵਧੀਆ 10 ਮਿੰਟ ਸ਼ਾਂਤੀ ਲੈਂਦੇ ਨੇ ਉੱਥੇ, ਕੋਈ ਚੱਕਰ ਨਹੀਂ ਹੈਗਾ। ਇਹ ਜ਼ਰੂਰੀ ਨਹੀਂ ਹੁੰਦਾ ਐਡਾ ਬੜਾ ਤੂੰ ਪ੍ਰੋਜੈਕਟ ਜਾਂ ਉੱਤੇ ਭੇਜਿਆ ਦੀਗਾ, ਪਤਾ ਨਹੀਂ ਕੀ ਭੇਜਿਆ ਦੀਗਾ ਉਹ, ਉਹਦਾ ਕੀ ਫਾਇਦਾ ਹੋਇਆ ਆਮ ਬੰਦੇ ਨੂੰ, ਗਰੀਬ ਬੰਦੇ ਨੂੰ ਕੀ ਫਾਇਦਾ ਹੋਇਆ? ਪਹਿਲਾਂ ਮੈਨੂੰ ਐਂ ਦੱਸ, ਕੋਈ ਫਾਇਦਾ ਨਹੀਂ ਹੋਏਗਾ। ਜਦ ਤੱਕ ਆਪਣੇ ਦੇਸ਼ ਚੋਂ ਇਹ ਗਰੀਬੀ ਨਹੀਂ ਜਾਂਦੀ, ਭੁੱਖ ਮਰੀ ਨਹੀਂ ਜਾਂਦੀ, ਉਦੋਂ ਤੱਕ ਕਿਹੜੀ ਤਰੱਕੀ ਯਾਰ? 5 ਕਿਲੋ ਆਟਾ ਵੰਡ ਕੇ ਤੂੰ ਐਂ ਕਹਿ ਰਿਹਾ ਵੀ ਮੈਂ ਤਰੱਕੀ ਕਰ ਰਿਹਾ ਹੈ ਨਾ, ਦੇਸ਼ ਤਰੱਕੀ ਕਰ ਰਿਹਾ। ਸਾਨੂੰ 5 ਕਿਲੋ ਆਟੇ ਦੀ ਨਹੀਂ ਲੋੜ ਹੈਗੀ, ਸਾਨੂੰ ਤੇਲ ਤੂਲ ਦੀ ਲੋੜ ਨਹੀਂ ਹੈਗੀ ਜਿਹੜੀ ਤੂੰ ਬੋਤਲਾਂ ਦੇ ਕੇ ਹੈ ਨਾ ਸਰੋਂ ਦੇ ਤੇਲ ਦੀਆਂ ਐ ਕਹਿ ਦਿੰਦਾ ਮੈਂ ਰਾਸ਼ਨ ਵੰਡਿਆ, ਇਹ ਕਰਿਆ। ਸਾਨੂੰ ਨੌਕਰੀਆਂ ਦੇ ਦੇ, ਬੇਰੁਜ਼ਗਾਰੀ ਖਤਮ ਕਰ ਦੇ, ਨਸ਼ੇ ਖਤਮ ਕਰ ਦੇ, ਹੈਂ, ਗਰੀਬੀ ਖਤਮ ਕਰ ਦੇ, ਆਪੇ ਨਹੀਂ ਲੋਕ ਕਮਾਉਣ ਲੱਗ ਜਾਣਗੇ। ਇਹ ਗੱਲਾਂ ਹੁੰਦੀਆਂ ਨੇ। ਕੋਈ ਮੈਂ ਨਹੀਂ ਕਹਿੰਦਾ ਹੈਗਾ, ਬਾਕੀ ਜਿਹੜੇ ਬੰਦੇ ਸਪੋਰਟ ਕਰਦੇ ਨਾ ਇੱਧਰਲੀ ਸਾਈਡ ਆ, ਦੇਸ਼ ਖਤਮ ਹੋਊਗਾ। ਜੇ ਅਗਲੇ ਪਲਾਨ 'ਚ ਇਹ ਆ ਗਿਆ ਨਾ, ਆ ਤਾਂ ਜਾਊਗਾ, ਕਿਉਂਕਿ ਮੈਨੂੰ ਪਤਾ ਅੰਧ ਭਗਤ ਨੇ, ਉਹ ਜਿਤਾ ਦੇਣਗੇ। ਮੈਨੂੰ ਪਤਾ ਉਹਨਾਂ ਨੂੰ ਕੋਈ ਗਰੀਬੀ ਤੱਕ ਮਤਲਬ ਨਹੀਂ, ਕੋਈ ਭੁੱਖਮਰੀ ਤੱਕ ਮਤਲਬ ਨਹੀਂ, ਉਹਨਾਂ ਨੂੰ ਕਿਸੇ ਵੀ ਚੀਜ਼ ਤੱਕ ਮਤਲਬ ਨਹੀਂ। ਇੱਕ ਉਹਨਾਂ ਦੇ ਮਨ ਤੇ ਇਹ ਜਿਹਾ ਉਹਨੇ ਬ੍ਰੇਨ ਵਾਸ਼ ਕਰਤਾ ਵੀ ਹਾਂ ਮੈਂ ਧਰਮ ਦੇ ਨਾਂ ਤੇ ਮੈਂ ਵੋਟਾਂ ਮੰਗ ਰਿਹਾ, ਧਰਮ ਦਾ ਜਿਹੜਾ ਰਕਸ਼ਕ ਆ ਮੈਂ ਹੀ ਆ, ਧਰਮ ਦੇ ਨਾਮ ਤੇ ਵੋਟਾਂ ਮੰਗ ਰਿਹਾ ਵੀ ਧਰਮ ਦਾ ਰੱਖਿਆ ਕਿ ਮੈਂ ਹੀ ਆ, ਹੋਰ ਕੋਈ ਹੈ ਹੀ ਨਹੀਂ। ਲੋਕ ਉਹਦੇ ਪਿੱਛੇ ਲੱਗ ਰਹੇ ਨੇ ਵੀ ਹਿੰਦੁਸਤਾਨ ਬਣਾਵਾਂਗੇ। ਕਿਉਂ ਬਈ ਅਸੀਂ ਕਿੱਥੇ ਜਾਈਏ? ਜਿਹੜੇ ਸਿੱਖ ਧਰਮ ਨਾਲ ਬਿਲੋਂਗ ਕਰਦੇ ਨੇ, ਈਸਾਈ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਮੁਸਲਿਮ ਭਾਈਚਾਰੇ ਨੂੰ ਬਿਲੋਂਗ ਕਰਦੇ ਨੇ, ਉਹ ਕਿੱਥੇ ਜਾਣਗੇ? ਇਹ ਕੋਈ ਵੱਡੀ ਗੱਲ ਨਹੀਂ ਹੁੰਦੀ। ਬੰਦਾ ਜੰਮਿਆ ਗਿਆ ਹੈ ਨਾ, ਉਹਦਾ ਕੋਈ ਧਰਮ ਨਹੀਂ ਹੁੰਦਾ ਹੈਗਾ। ਇਹ ਬਾਅਦ ਚੋਂ ਵੰਡਿਆ ਜਾਂਦਾ ਵੀ ਇਹਦੀ ਇਹ ਜਾਤ ਹੈ, ਇਹ ਧਰਮ ਹੈ ਇਹਦਾ। ਜਦੋਂ ਬੱਚਾ ਜੰਮਦਾ ਹੈ, ਜਦੋਂ ਪਹਿਲੀ ਵਾਰ ਉਹ ਬੋਲਣ ਲੱਗਦਾ, ਮਾੜੀ ਮੋਟੀ ਸੁਰਤ ਸੰਭਾਲਦਾ, ਉਹਨੂੰ ਐਂ ਪੁੱਛ ਕੇ ਦੇਖਿਓ ਵੀ ਤੇਰਾ ਧਰਮ ਕਿਹੜਾ, ਉਹਨੂੰ ਪਤਾ ਹੀ ਨਹੀਂ ਹੋਊਗਾ। ਉਹਦਾ ਚਿੱਟਾ ਕਾਗਜ਼ ਹੋਊਗਾ, ਉਹ 'ਤੇ ਜਿਹੜਾ ਕੁਛ ਲਿਖ ਦੋਗੇ ਉਹ ਉਹੀ ਹਿਸਾਬ ਦਾ ਬਣ ਜਾਊਗਾ। ਜੇ ਉਹਨੂੰ ਕਹਿ ਦੋਗੇ ਤੂੰ ਮੁਸਲਿਮ ਫੈਮਿਲੀ 'ਚ ਜੰਮਿਆ, ਉਹ ਕਹਿ ਦੂਗਾ ਜੀ ਮੈਂ ਮੁਸਲਿਮ ਹਾਂ। ਤੂੰ ਕਹਿ ਦੇਂਗਾ ਜੱਟ ਜਾਤ 'ਚ ਜੰਮਿਆ, ਮੈਂ ਜੱਟ ਹਾਂ ਜੀ, ਹੈ ਨਾ। ਰਮਦਾਸੀਆਂ ਜੰਮਿਆ, ਕਹਿ ਦੂਗਾ ਮੈਂ ਰਮਦਾਸੀਆਂ ਜੀ। ਇਹ ਗੱਲ ਹੁੰਦੀ ਹੈ ਵੀ ਤੁਸੀਂ ਪਿੱਛੇ ਨਾ ਲੱਗੋ ਕਿਸੇ ਦੇ, ਪੜ੍ਹੇ ਲਿਖੇ ਦਾ ਸਬੂਤ ਦਿਓ ਤੇ ਸੋਚ ਸਮਝ ਕੇ ਵੋਟਾਂ ਪਾਓ। ਅਸਲ ਤਾਂ ਨਾ ਹੀ ਪਾਓ ਯਾਰ, ਘਰੇ ਬਹਿ ਜਾਓ। ਕਿਉਂ ਲਾਈਨਾਂ 'ਚ ਲੱਗਣਾ ਜਦੋਂ ਪਤਾ ਵੀ ਦੇਸ਼ ਇਹ ਵੇਚ ਕੇ ਖਾ ਜਾਣਗੇ, ਚਾਹ ਵੇਚਣੇ।
ਮੇਰੇ ਵੀਰ, ਮਾੜਾ ਮੋਟਾ ਸੁਚੇਤ ਬਣੋ, ਪੜ੍ਹੇ ਲਿਖੇ ਨਾਗਰਿਕ ਹੋ ਤੁਸੀਂ, ਹੈ ਨਾ? ਇਹ ਚੀਜ਼ਾਂ 'ਚ ਆਪਦਾ ਟਾਈਮ ਵਿਅਰਥ ਨਾ ਕਰੋ ਤੇ ਸਹੀ ਚੀਜ਼ ਨੂੰ ਅੱਗੇ ਵਧਾਇਆ ਕਰੋ ਮੇਰਾ ਵੀਰ। ਆਹ ਦੇਖ ਲਓ ਕੀ ਹਾਲ ਕਰ ਰੱਖੇ ਨੇ, ਥੋੜ੍ਹੇ ਜਿਹੇ ਕਾਨੂੰਨ ਗਲਤ ਬਣਾਏ ਨੇ। ਪਹਿਲਾਂ ਕਿਸਾਨਾਂ ਨੂੰ ਤੰਗ ਕੀਤਾ ਸਾਲ ਡੇਢ ਸਾਲ, ਕਿਸਾਨਾਂ ਬਿਨਾਂ ਦੇਸ਼ ਨਹੀਂ ਚੱਲਿਆ, ਉਹ ਲੈ ਲਏ ਕਾਨੂੰਨ ਜੇ ਵਾਪਸ। ਆਹ ਟਰੱਕਾਂ ਵਾਲਿਆਂ ਬਿਨਾਂ ਵੀ ਨਹੀਂ ਦੇਸ਼ ਚੱਲਣਾ। ਆਹ ਦੇਖ ਲਓ ਤੁਸੀਂ ਕੀ ਹਾਲ ਹੋਇਆ ਪਿਆ। ਮੈਂ ਮੁੱਕਦੀ ਗੱਲ ਕਹਿਣਾ, ਜਿਹਦੇ ਨਾਲ ਧੱਕਾ ਹੁੰਦਾ ਨਾ ਦੇਸ਼ 'ਚ, ਉਹਦੇ ਨਾਲ ਖੜਿਆ ਕਰੋ ਭਾਈ ਬਣ ਕੇ। ਇਹਨਾਂ ਨੇ ਕੁਛ ਨਹੀਂ ਦੇਣਾ ਸਰਕਾਰਾਂ ਨੂੰ, ਆਪਾਂ ਨੇ ਨਾ ਤਾਂ ਆਪਾਂ ਨੇ ਦੇਣਾ ਕੋਈ ਇਹਨਾਂ ਨੂੰ, ਹੈ ਨਾ? ਫਾਲਤੂ ਆਪਾਂ ਨੇ ਆਪਣੀ ਕਮਾਈ ਕਰਨੀ ਹੈ ਨਾ, ਤੇ ਆਪਾਂ ਨੇ ਆਪ ਵੀ ਕਮਾ ਕੇ ਖਾਣਾ, ਨਾ ਇਹਨਾਂ ਨੇ ਆਪਾਂ ਨੂੰ ਕੁਛ ਦੇਣਾ। 5 ਕਿਲੋ ਆਟਾ ਦੇ ਕੇ, ਚੌਲ ਦੇ ਕੇ ਕੀ ਸਮਝਦੇ ਨੇ ਵੀ ਇਹ ਆਪਾਂ ਨੂੰ ਪਾਲ ਰਹੇ ਨੇ? ਜਿਹੜੇ ਆਪਣੇ ਮਾਂ-ਬਾਪ ਦਿਨ ਰਾਤ ਮਿਹਨਤਾਂ ਕਰ ਰਹੇ ਨੇ ਆਪਾਂ ਨੂੰ ਪਾਲਣ ਵਾਸਤੇ, ਹੈ ਨਾ, ਉਹ ਚੀਜ਼ ਕਿੱਥੇ ਗਈ? ਮੇਰਾ ਵੀਰ ਬਣ ਕੇ ਇੱਕ ਮੈਂ ਹੱਥ ਜੋੜ ਕੇ ਬੇਨਤੀ ਆ, ਜਿਹੜੇ ਵੀ ਨੇ ਇੰਨਾ ਕੁਝ ਦੇਖ ਲਿਆ, ਪਹਿਲਾਂ ਕਿਸਾਨੀ ਅੰਦੋਲਨ ਦੇਖ ਲਿਆ, ਹੁਣ ਆਹ ਦੇਖ ਲਿਆ ਤੁਸੀਂ, ਭਾਈ ਬਣ ਕੇ ਪਿੱਛੇ ਹਟ ਜਾਓ। ਮੈਂ ਤੁਹਾਨੂੰ ਐਨੀ ਗੱਲ ਦੱਸਤੀ, ਇਹ ਚੀਜ਼ਾਂ ਨੂੰ ਸੋਚ ਸਮਝ ਕੇ ਵੋਟ ਪਾਇਆ ਕਰੋ। ਮੈਂ ਕਿਸੇ ਪਾਰਟੀ ਦਾ ਨੁਮਾਇੰਦਾ ਨਹੀਂ ਹੈਗਾ, ਨਾ ਮੈਂ ਕਿਸੇ ਪਾਰਟੀ ਦਾ ਵਰਕਰ ਹੈਗਾ। ਜਿੱਥੇ ਚਾਹੇ ਨਾ ਹੀ ਪਾਓ ਯਾਰ ਇਹ ਚੀਜ਼ਾਂ ਤੋਂ ਤਾਂ, ਪਰ ਇਹ ਚੀਜ਼ਾਂ ਨੂੰ ਮਾੜਾ ਜਿਹਾ ਜੋੜ ਮਿਲਾ ਕੇ ਦੇਖਿਆ ਕਰੋ ਵੀ ਕਿੱਥੇ ਗੱਲ ਜਾ ਰਹੀ ਹੈ। ਹੋਰ ਬਾਹਲਾ ਕੁਝ ਨਹੀਂ ਬੋਲਦਾ ਮੈਂ। ਤੇ ਡਰਾਈਵਰ ਵੀਰਾਂ ਦਾ ਮਾੜਾ ਮੋਟਾ ਯਾਰ ਸਾਥ ਦਿਓ, ਹੈ ਨਾ? ਕੋਈ ਗੱਲ ਨਹੀਂ, ਭਾਈਓ ਨੇ ਆਪਣੇ, ਹੈ ਨਾ ਯਾਰ, ਸਾਰੇ ਦੇਸ਼ 'ਚ ਸਮਾਨ ਸਮੂਨ ਇਹੀ ਪਹੁੰਚਾਉਂਦੇ ਨੇ, ਤੇ ਸਾਥ ਦਿਓ ਮੇਰਾ ਵੀਰ ਬਣ ਕੇ। ਅੱਜ ਦੀ ਵੀਡੀਓ 'ਚ ਇੰਨਾ ਹੀ ਆ। ਜੇ ਗੱਲਬਾਤ ਵਧੀਆ ਲੱਗੀ ਤਾਂ ਕਮੈਂਟ ਕਰਕੇ ਆਪਦੀ ਰਾਏ ਜ਼ਰੂਰ ਦੇ ਕੇ ਜਾਇਓ। ਲਾਈਕ ਸ਼ੇਅਰ ਬੇਸ਼ੱਕ ਨਾ ਹੀ ਕਰਿਓ ਯਾਰ, ਕਮੈਂਟ ਜ਼ਰੂਰ ਕਰ ਜਾਇਓ ਵੀ ਕੀ ਰਾਏ ਤੁਹਾਡੀ, ਕੀ ਨਾ, ਹੈ ਨਾ, ਸਾਰੀ ਗੱਲਬਾਤ ਦੱਸ ਕੇ ਜਾਇਓ। ਤੇ ਜੇ ਗੱਲ ਵਧੀਆ ਲੱਗੀ, ਵੀਡੀਓ ਵਧੀਆ ਲੱਗੀ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਦੀ ਨਾਲ ਬੈਲ ਆਈਕਨ ਦਬਾ ਕੇ ਆਲ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਜੋ ਨਵੀਂ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਮਿਲਦੇ ਹਾਂ ਕਿਸੇ ਨਵੀਂ ਵੀਡੀਓ 'ਚ। Love you all, take care, bye bye.
There's nobody else.